ਮੁੱਖ ਮੰਤਰੀ ਸਾਹਿਬ ਤਾਂ ਇਹ ਗੱਲ ਕਰਦੇ ਹੁੰਦੇ ਸੀ 2022 ਦੇ ਵਿੱਚ ਵੀ ਬਈ ਕਿ ਜਿਹੜੀ ਵੀ ਭਰਤੀ ਆਊਗੀ, ਅਸੀਂ ਕੋਈ ਵੀ ਕਿਸੇ ਨੂੰ ਟੈਂਕੀ ਤੇ ਨਹੀਂ ਚੜ੍ਹਨ ਦਿੰਦੇ, ਕਿਸੇ ਨੂੰ ਕੋਈ ਵੀ ਧਰਨਾ ਨਹੀਂ ਲਾਉਣ ਦਿੰਦੇ, ਠੀਕ ਹੈ ਨਾ। ਤਾਂ ਪਰ ਜਦੋਂ ਹੁਣ ਆਪਦੀ ਵਾਰੀ ਆਈ ਇਹਨਾਂ ਦੀ, ਹੁਣ ਬਈ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਆ। ਜਦੋਂ ਵੀ ਗੱਲ ਹੁੰਦੀ ਹੈ, ਜਦੋਂ ਅਸੀਂ ਜਾ ਕੇ ਗੱਲ ਕਰਦੇ ਹਾਂ ਕਿ ਜੀ ਇਹਦਾ ਜਵਾਬ ਦਿਓ ਜੀ, ਆਹ ਕਿਉਂ ਵਾਪਸ ਲੈ ਲਿਆ, ਤੁਹਾਡੇ ਕੋਲੇ ਇਹ ਚੀਜ਼ਾਂ ਦੇ ਸਾਰੇ ਪ੍ਰੂਫ ਦਿੱਤੇ ਹੋਏ ਆ। ਰਿਵਿਊ ਦਾ ਮਤਲਬ ਇਹ ਨਹੀਂ, ਬਹੁਤ ਸਾਰੇ ਲੋਕ ਸੋਚਣਗੇ ਕਿ ਰਿਵਿਊ ਕਰਕੇ ਹੋ ਸਕਦਾ ਦੁਬਾਰੇ ਫੈਸਲਾ ਦੇ ਦੇਣ। ਰਿਵਿਊ ਦਾ ਮਤਲਬ ਇਹ ਆ ਆਪਦੇ ਜ਼ਿੰਮੇਵਾਰੀਆਂ ਤੋਂ ਭੱਜਣਾ। ਤੇ ਸਾਨੂੰ ਇਹ ਬਹੁਤ ਵੱਡੀ ਆਸ ਸੀ ਬਈ, ਸੱਚ ਜਾਣਿਓ ਹੋਰ ਕੋਈ ਪੇਪਰ ਹੀ ਨਹੀਂ ਭਰਿਆ ਕਦੇ, ਅਸੀਂ ਇਸ ਦੇ ਵਿੱਚ ਹੀ ਅੱਗੇ ਹੋਏ ਹਾਂ। ਮੈਂ 6 ਲੱਖ ਰੁਪਈਆ ਲਾਇਆ ਇਸ ਦੀ ਪੜ੍ਹਾਈ 'ਤੇ ਸਾਰਾ। ਕੋਈ ਸਰਕਾਰ ਦਾ ਨੁਮਾਇੰਦਾ ਜੇ ਆ ਕੇ ਗੱਲ ਕਰ ਲੇ ਤਾਂ ਮੈਂ ਦੱਸ ਦੂੰਗਾ, ਮੈਂ ਕਦੇ ਪੇਪਰ ਹੀ ਨਹੀਂ ਭਰਿਆ ਬਾਈ ਜ਼ਿੰਦਗੀ 'ਚ ਹੋਰ।
ਸਰਕਾਰ ਕੋਈ ਵੀ ਪੰਜਾਬ ਦੇ ਵਿੱਚ ਬਣਦੀ ਹੈ ਤਾਂ ਹਰੇਕ ਇਹ ਵਾਅਦਾ ਕਰਦੀ ਹੈ ਕਿ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ, ਅਸੀਂ ਬੇਰੁਜ਼ਗਾਰ ਜਿਹੜੇ ਟੀਚਰ ਨੇ ਉਹਨਾਂ ਨੂੰ ਨੌਕਰੀਆਂ ਦੇਵਾਂਗੇ, ਜਿਹੜੇ ਅਧਿਆਪਕ ਧਰਨਿਆਂ ਤੇ ਬੈਠਦੇ ਆ, ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਦੇ ਮਸਲੇ ਹੱਲ ਕਰਾਂਗੇ। ਸਕੂਲਾਂ ਦੇ ਵਿੱਚ ਟੀਚਰ ਤਾਂ ਹੈ ਹੀ ਨਹੀਂ, ਬਹੁਤ ਘੱਟ ਨੇ, ਪਰ ਧਰਨੇ ਲਾਉਣ ਵਾਲੇ ਟੀਚਰ ਬਹੁਤ ਜ਼ਿਆਦਾ ਨੇ। ਪਰ ਪਿਛਲੀ ਸਰਕਾਰ, ਜੇ ਮੈਂ ਕਾਂਗਰਸ ਦੀ ਗੱਲ ਕਰਾਂ ਤੇ ਕਾਂਗਰਸ ਨੇ ਵੀ ਵਾਅਦਾ ਕੀਤਾ ਸੀ, ਪ੍ਰਗਟ ਸਿੰਘ ਸਿੱਖਿਆ ਮੰਤਰੀ ਸੀ, ਕਿ ਅਸੀਂ ਜਿਹੜੇ ਬੇਰੁਜ਼ਗਾਰ ਨੇ ਉਹ ਉਹਨਾਂ ਨੂੰ ਰੁਜ਼ਗਾਰ ਦੇਵਾਂਗੇ ਟੀਚਰਾਂ ਨੂੰ। ਇਸ ਸਰਕਾਰ ਬਣਦਿਆਂ ਨੇ ਵੀ ਵਾਅਦੇ ਕੀਤੇ ਸੀ ਬਣਨ ਤੋਂ ਪਹਿਲਾਂ ਤੇ ਬਣਨ ਤੋਂ ਬਾਅਦ ਵੀ। ਮੇਰੇ ਨਾਲ ਇੱਕ ਪੀਟੀਆਈ ਦਾ ਅਧਿਆਪਕ ਮੌਜੂਦ ਹੈ, ਬੇਰੁਜ਼ਗਾਰ ਹੈ, ਪਰ ਬਾਈ ਦੀ ਤੁਸੀਂ ਗੱਲ ਸੁਣਿਓ ਤੇ ਤਰਕ ਸੁਣਿਓ ਕਿ ਸਰਕਾਰਾਂ ਕਿਸ ਤਰੀਕੇ ਨਾਲ ਮੂਰਖ ਬਣਾਉਂਦੀਆਂ ਨੇ। ਤੇ ਬਹਾਦਰ ਸਿੰਘ ਮੇਰੇ ਨਾਲ ਹੈ, ਪੀਟੀਆਈ ਜਿਹੜੇ ਪ੍ਰਾਇਮਰੀ ਟੀਚਰ ਹੁੰਦੇ ਨੇ ਉਹਨਾਂ ਦੇ ਵਿੱਚੋਂ। ਬਾਈ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਬਾਈ ਪਹਿਲਾਂ ਮੈਨੂੰ ਇਹ ਦੱਸ ਵੀ ਕਾਂਗਰਸ ਦੀ, ਜਿਵੇਂ ਤੁਸੀਂ ਦੱਸਿਆ ਵੀ ਕਾਂਗਰਸ ਦੀ ਸਰਕਾਰ ਬਣੀ ਤਾਂ ਹੋਇਆ ਕੀ ਸੀ, ਸ਼ੁਰੂ ਕਿੱਥੇ ਹੁੰਦੀ ਹੈ ਗੱਲਬਾਤ ਸਾਰੀ ਇਹ?
ਬਾਈ ਜੀ, ਕਾਂਗਰਸ ਦੀ ਸਰਕਾਰ ਸੀਗੀ ਜਦੋਂ, ਉਸ ਸਮੇਂ ਮੰਨ ਲਓ ਵੀ ਅਸੀਂ ਲਗਾਤਾਰ ਸਾਡੇ ਧਰਨੇ ਚੱਲਦੇ ਸੀਗੇ। ਤਾਂ ਜਦੋਂ ਥੋੜ੍ਹਾ ਸਮਾਂ ਸੀਗਾ ਪ੍ਰਗਟ ਸਿੰਘ ਨੂੰ, ਪ੍ਰਗਟ ਸਿੰਘ ਜਦੋਂ ਆਏ ਆ ਤਾਂ ਪ੍ਰਗਟ ਸਿੰਘ ਨੇ ਜਿਹੜਾ ਅਸੀਂ ਉਹਨਾਂ ਨੂੰ ਇਹ ਗੱਲ ਰੱਖੀ ਵੀ ਤੁਸੀਂ ਸਿੱਖਿਆ ਮੰਤਰੀ ਤੇ ਤੁਸੀਂ ਖੇਡ ਮੰਤਰੀ ਹੋ, ਤੁਸੀਂ ਸਾਡੀਆਂ ਜਿਹੜੀਆਂ ਪੋਸਟਾਂ ਨੇ ਉਹ ਜ਼ਰੂਰ ਦਿਓ, ਕਿਉਂਕਿ ਸਾਡਾ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀਗਾ। ਬਾਈ ਉਹ 16/12/2021 ਨੂੰ ਉਹਨਾਂ ਨੇ ਜਿਹੜੀ ਇਸ਼ਤਿਹਾਰ ਦਿੱਤਾ, ਜਿਹਦੇ ਵਿੱਚ 5994 ETT ਵਾਲੀਆਂ ਪੋਸਟਾਂ ਦੇ ਨਾਲ 2000 ਪੋਸਟਾਂ PTI ਨੂੰ ਪ੍ਰਾਇਮਰੀ ਸਕੂਲਾਂ ਦੇ ਵਿੱਚ ਪਹਿਲੀ ਵਾਰੀ ਦਿੱਤੀਆਂ। ਤਾਂ ਉਸ ਸਮੇਂ ਰੂਲ ਬਣਾਉਣ ਦੀ ਵੀ ਗੱਲ ਹੋਈ, ਡਿਪਾਰਟਮੈਂਟ ਨੇ ਰੂਲ ਬਣਾਉਣ 'ਤੇ ਵੀ ਜਿਹੜਾ ਗੱਲ ਕੀਤੀ, ਪ੍ਰਗਟ ਸਿੰਘ ਨੇ ਵੀ ਇਸ ਗੱਲ 'ਤੇ ਕਿਹਾ, ਪਰ ਉਸ ਸਮੇਂ ਸਮਾਂ ਥੋੜ੍ਹਾ ਸੀ ਬਈ। ਸਮੇਂ ਥੋੜ੍ਹੇ ਤੋਂ ਬਾਅਦ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ। ਸਰਕਾਰ 3 ਸਾਲ ਦਾ ਸਮਾਂ ਜਿਹੜਾ 23 ਤੱਕ 24 ਤੱਕ ਇਹ ਰੂਲ ਬਣਾਉਣ 'ਤੇ ਲਾ ਦਿੰਦੀ ਹੈ ਕਿ ਸਾਰੀਆਂ ਕੁਆਲੀਫਿਕੇਸ਼ਨਾਂ ਫਿਜ਼ੀਕਲ ਦੀਆਂ ਕੰਸੀਡਰ ਕਰਾਂਗੇ ਅਸੀਂ।
ਕੋਈ ਤਰਕ ਨਹੀਂ, ਕੋਈ ਗੱਲ ਨਹੀਂ ਸੀ। ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਸੁਪਰੀਮ ਕੋਰਟ ਦੀ ਬਾਈ ਜੀ ਇੱਕ ਜੱਜਮੈਂਟ ਆਉਂਦੀ ਹੈ 2024 ਦੇ ਵਿੱਚ, 23-24 ਦੇ ਲਾਸਟ ਜੇ ਤੇ ਆਉਂਦੀ ਹੈ ਇਹ। ਤਾਂ ਉਹਦੇ ਵਿੱਚ ਸੁਪਰੀਮ ਕੋਰਟ ਸਾਫ਼ ਕਰ ਦਿੰਦੀ ਹੈ ਕਿ ਜਿਹੜੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਟੀਚਰ ਪੜ੍ਹਾਉਣਗੇ, ਉਹ ਕੇਵਲ ਡਿਪਲੋਮਾ ਧਾਰਕ ਹੀ ਪੜ੍ਹਾਉਣਗੇ।
ਅੱਛਾ,
ਹਾਂਜੀ, ਤਾਂ ਉਹ ਜਦੋਂ ਗੱਲ ਨੂੰ ਦੇਖ ਕੇ ਡਿਪਾਰਟਮੈਂਟ ਨੇ ਪਹਿਲਾਂ ਗਜਟ ਸਾਰਿਆਂ ਵਾਸਤੇ ਪਾਸ ਕੀਤਾ ਸੀਗਾ, ਫਿਰ ਪੰਜਾਬ ਸਰਕਾਰ ਨੇ ਫਿਰ ਅਮੈਂਡਮੈਂਟ ਕੀਤੀ, ਅਮੈਂਡਮੈਂਟ 2024। ਉਹਦੇ ਵਿੱਚ ਅਮੈਂਡਮੈਂਟ ਦੇ ਵਿੱਚ ਲਿਖਿਆ ਕਿ ਅਸੀਂ ਸੀਪੀਐਡ ਤੇ ਡੀਪੀਐਡ ਨੂੰ ਹੀ ਆਧਾਰ ਬਣਾ ਕੇ ਪੋਸਟਾਂ ਦੇਵਾਂਗੇ, ਕਿਉਂਕਿ ਇਹਨਾਂ ਦਾ ਹੱਕ ਹੈਗਾ, ਤੇ ਡਿਪਲੋਮਾ ਤੇ ਇਹ ਸਾਰੀਆਂ ਜਿੰਨੀਆਂ ਵੀ ਕੁਆਲੀਫਿਕੇਸ਼ਨਜ਼ ਨੇ ਇਹਨਾਂ ਤੋਂ ਵੱਖ ਨੇ। ਇਹਨਾਂ ਨੇ ਇਹ ਚੀਜ਼ ਮੰਨੀ ਹੈ ਬਈ ਉਸ ਟਾਈਮ ਤੇ। ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਇਹ ਜਿਹੜਾ ਗਜਟ ਫਰਵਰੀ 2025 ਦੇ ਵਿੱਚ ਪਾਸ ਹੋ ਕੇ ਆ ਜਾਂਦਾ, ਅਮੈਂਡਮੈਂਟ ਹੋ ਕੇ ਬਈ। ਅਮੈਂਡਮੈਂਟ ਹੋ ਕੇ ਜਦੋਂ ਆਉਂਦਾ ਹੈਗਾ ਤਾਂ ਉਸ ਤੋਂ ਬਾਅਦ ਕੀ ਹੈਗਾ, ਲਗਾਤਾਰ ਧਰਨੇ ਹੁੰਦੇ ਨੇ ਬਈ। ਅਸੀਂ ਜੂਨ ਦਾ ਸਾਰਾ ਮਹੀਨਾ ਜਿਹੜਾ ਟੈਂਕੀ ਤੇ ਮੰਨ ਲਓ ਸਿੱਖਿਆ ਡਿਪਾਰਟਮੈਂਟ ਬੈਠੇ ਰਹੇ ਹਾਂ, ਚਾਹੇ ਜਿਮਨੀ ਇਲੈਕਸ਼ਨ ਹੋਵੇ, ਜਿੱਥੇ ਵੀ ਹੋਵੇ, ਅਸੀਂ ਹਰ ਤਰੀਕੇ ਦਾ ਜਿਹੜਾ ਬਣਦਾ ਵਿਰੋਧ ਕੀਤਾ ਸਰਕਾਰ ਦਾ। ਫਿਰ ਸਾਨੂੰ ਜਿਹੜੀ ਹੈ ਇਲੈਕਸ਼ਨ ਦੇ ਦੌਰਾਨ ਲੁਧਿਆਣੇ ਤੋਂ ਇੱਕ ਪੱਤਰ ਮਿਲਿਆ ਸੀਗਾ, ਜਿਹਦੇ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਅਸੀਂ ਤੁਹਾਡਾ ਜਿਹੜਾ ਇੱਕ ਹਫ਼ਤੇ 'ਚ ਪੋਰਟਲ ਖੋਲ੍ਹ ਦਾਂਗੇ। ਫਿਰ ਵੀ ਬਈ ਇਹਨਾਂ ਨੇ 2 ਮਹੀਨੇ ਲਾਏ, ਅਸੀਂ ਲਗਾਤਾਰ ਰਹਿ ਗਏ। 18/7 ਨੂੰ ਬਈ ਸਾਡਾ ਪੋਰਟਲ ਖੁੱਲ੍ਹਿਆ ਤੇ ਇਸ਼ਤਿਹਾਰ ਆਇਆ। ਇਸ਼ਤਿਹਾਰ ਆਇਆ 18/7 ਨੂੰ, ਤੇ ਉਸ ਤੋਂ ਬਾਅਦ ਬਈ ਜੀ ਅਸੀਂ 9 ਸਾਲਾਂ ਦੇ ਵਿੱਚ ਸਿਰਫ 18 ਦਿਨ ਸੁੱਖ ਦਾ ਸਾਹ ਲਿਆ, ਕਿਉਂਕਿ ਸਾਡੀਆਂ ਪੋਸਟਾਂ ਆ ਗਈਆਂ ਸੀਗੀਆਂ। ਪੋਸਟਾਂ ਦੇ ਵਿੱਚ ਸਾਨੂੰ ਇਹ ਲੱਗਦਾ ਸੀ ਕਿ ਚਲੋ ਹੁਣ ਸਾਡੀ ਪੇਪਰ ਦੀ ਵਾਰੀ ਹੈ। ਤਾਂ ਪੇਪਰ ਦੀ ਵਾਰੀ ਦੀ ਗੱਲ ਕਰੀਏ ਤਾਂ ਉਸ ਤੋਂ ਬਾਅਦ ਬਾਈ ਜੀ 10/8/2025, ਲਗਭਗ 15 ਕੁ ਦਿਨ ਬਾਅਦ ਸਰਕਾਰ ਦੇ ਵੱਲੋਂ ਇਸ਼ਤਿਹਾਰ ਹੈ ਜਿਹੜਾ ਉਹ ਵਾਪਸ ਲੈ ਲਿਆ ਜਾਂਦਾ।
ਕਿਉਂ ਇਹ ਸਰਕਾਰ ਵੱਲੋਂ?
ਹਾਂਜੀ, ਕਿਉਂਕਿ ਇਹ ਛੁੱਟੀ ਵਾਲਾ ਦਿਨ ਸੀਗਾ ਬਾਈ। ਪਹਿਲੀ ਗੱਲ ਤਾਂ ਜਦੋਂ ਇਸ਼ਤਿਹਾਰ ਵਾਪਸ ਹੋਇਆ, 5 ਤਰੀਕ ਨੂੰ ਬਾਈ ਕੇਸ ਫਾਈਲ ਹੁੰਦਾ, ਪਹਿਲੀ ਤਰੀਕ 8 ਪੈਂਦੀ ਹੈ, ਜਿਹਦੇ 'ਚ ਕੋਈ ਖਾਸ ਸੁਣਵਾਈ ਨਹੀਂ ਹੁੰਦੀ ਤੇ ਕੋਈ ਵਕੀਲ ਵੀ ਜਿਹੜਾ ਇਹਨਾਂ ਦਾ ਨਹੀਂ ਪਹੁੰਚਦਾ। ਉਸ ਤੋਂ ਬਾਅਦ 11 ਤਰੀਕ ਬਈ ਜਿਹੜੀ ਕੋਰਟ ਦੀ ਤਰੀਕ ਸੀ, ਆਪਣਾ ਕੇਸ ਨੰਬਰ ਸੀਗਾ ਬਾਈ ਜੀ 331। ਅਸੀਂ ਵੈਬਸਾਈਟ ਤੇ ਦੇਖਦੇ ਰਹੇ ਹਾਂ ਬਾਰ-ਬਾਰ, 331 ਦੀ ਇਸ ਸਮੇਂ ਤੱਕ 3:30 4 ਵਜੇ ਤੱਕ ਵੀ ਸੁਣਵਾਈ ਨਹੀਂ ਹੋਈ ਸੀਗੀ। ਤਾਂ ਸਿੱਖਿਆ ਡਿਪਾਰਟਮੈਂਟ ਨੇ ਪਹਿਲਾਂ ਹੀ 10 ਤਰੀਕ ਨੂੰ ਇਸ ਭਰਤੀ ਨੂੰ ਰੱਦ ਕਰਨ ਦਾ ਨੋਟੀਫਿਕੇਸ਼ਨ ਵਾਪਸ ਲੈ ਲਿਆ। ਸਿੱਖਿਆ ਜਿਹੜਾ ਆਪਣਾ ਭਰਤੀ ਬੋਰਡ ਹੈ ਉਹਨੂੰ ਭੇਜ ਦਿੱਤਾ ਗਿਆ ਕਿ ਇਹ ਭਰਤੀ ਵਾਪਸ ਲਈ ਜਾਂਦੀ ਹੈ, ਅਸੀਂ ਇਹਦੇ 'ਤੇ ਮੁੜ ਵਿਚਾਰ ਕਰਾਂਗੇ। ਤਾਂ ਮੁੜ ਵਿਚਾਰ ਤੋਂ ਬਾਅਦ ਇਹਨਾਂ ਨੇ ਇਹਨਾਂ ਦੇ ਵਕੀਲ ਨੇ ਜਾ ਕੇ ਬਈ ਕੋਰਟ ਦੇ ਵਿੱਚ ਦੇ ਦਿੱਤਾ ਲਿਖ ਕੇ ਕਿ ਅਸੀਂ ਇਹਨੂੰ ਵਿਦਡਰਾ ਕਰਦੇ ਹਾਂ, ਤੇ ਇਹਦੀ ਇੱਕ ਕਾਪੀ ਦੇ ਆਏ ਆ ਕੋਰਟ ਦੇ ਵਿੱਚ। ਭਰਤੀ ਜਿਹੜੀ ਵਾਪਸ ਕਰਤੀ। ਸਾਡਾ ਬਈ ਕਸੂਰ ਕੀ ਹੈ? ਸਾਡਾ ਕੋਈ ਕਸੂਰ ਨਹੀਂ ਹੈਗਾ। ਜੇ ਅਸੀਂ ਗੱਲ ਕਰੀਏ ਕਿਸੇ ਵੀ ਕੇਂਦਰ ਦੀ ਏਜੰਸੀ ਤੋਂ ਕਿਤੋਂ ਵੀ ਜਾਂਚ ਕਰਾ ਸਕਦੇ, ਅਸੀਂ ਬਿਲਕੁਲ ਸਹੀ ਹਾਂ, ਸਾਡੀ ਕੁਆਲੀਫਿਕੇਸ਼ਨ ਇਹੀ ਬਣਦੀ ਆ, ਅਸੀਂ ਇਸ ਦੇ ਹੱਕਦਾਰ ਹਾਂ। ਕੋਈ ਵੀ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਸਿੱਖਿਆ ਆਰਗੇਨਾਈਜੇਸ਼ਨਜ਼ ਨੇ ਜਿਹੜੀਆਂ ਕਿ ਸਿੱਖਿਆ ਤੇ ਤਰਕ ਦੇ ਨਾਲ ਗੱਲ ਕਰਦੀਆਂ ਨੇ ਕਿ ਸਿੱਖਿਆ ਦੇ ਵਿੱਚ ਇਹ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ, ਉਹਨਾਂ ਤੋਂ ਇਹਦੀ ਜਾਂਚ ਕਰਾ ਲਈ ਜਾਵੇ, ਉਹ ਵੀ ਕਹਿਣਗੇ ਕਿ ਇਹਨਾਂ ਦਾ ਡੈਮੋਕ੍ਰੈਟਿਕ ਹੱਕ ਹੈ।
ਇਹ ਜਿਵੇਂ ਤੁਸੀਂ ਦੱਸਿਆ ਕਿ ਪ੍ਰਾਇਮਰੀ ਸਕੂਲਾਂ ਦੇ ਵਿੱਚ ਪਹਿਲੀ ਵਾਰ ਇਹ ਪੀਟੀਆਈ ਅਧਿਆਪਕ ਹੋਣਗੇ।
ਹਾਂਜੀ
ਹਰੇਕ ਸਰਕਾਰ ਤਾਂ ਇਹ ਗੱਲ ਕਹਿੰਦੀ ਹੈ, ਪਰ ਸਰਕਾਰ ਨੇ ਤਾਂ ਇਹ ਭਰਤੀ ਕੈਂਸਲ ਕਰਤੀ।
ਹਾਂਜੀ ਬਾਈ ਜੀ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਬਾਅਦ ਕਹਿ ਲਈਏ, ਸਾਨੂੰ ਵੀ ਇਹ ਸੀਗਾ ਵੀ ਚਲੋ ਇਹਨਾਂ ਨੇ ਸੁਣ ਲਈ, ਮੰਨ ਲਓ ਵੀ ਚਾਹੇ 4 ਸਾਲ ਬਾਅਦ ਸੁਣ ਲਈ ਇਹਨਾਂ ਨੇ। ਪਰ ਜਦੋਂ ਇਹਨਾਂ ਨੇ ਇਸ਼ਤਿਹਾਰ ਵਾਪਸ ਲਿਆ, 18 ਖੇਡਾਂ ਨੇ ਬਈ ਪ੍ਰਾਇਮਰੀ ਦੀਆਂ, ਜਿਹੜੀਆਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਬਿਨਾਂ ਟੀਚਰਾਂ ਤੋਂ ਚੱਲ ਰਹੀਆਂ ਨੇ, ਤਾਂ 2000 ਬੰਦੇ ਨਾਲ ਸਾਰੇ ਪੰਜਾਬ 'ਚ ਤਾਂ ਪੂਰਾ ਨਹੀਂ ਆਉਣਾ ਸੀ। ਅਸੀਂ ਇੱਕ ਵਾਰੀ 2000 ਪੋਸਟ ਇਹਨਾਂ ਨੇ ਸਾਨੂੰ ਦਿੱਤੀ, ਸਾਡੀ ਮੰਗ 5000 ਦੀ ਸੀਗੀ, 2000 ਪੋਸਟ ਦਿੱਤੀ, 13 13,500 ਬੰਦੇ ਦਾ ਹੋਰ ਦਾ ਵੀ ਬਈ ਚੁੱਲ੍ਹਾ ਚੱਲਣਾ ਸੀਗਾ ਇਸ ਤੋਂ ਬਾਅਦ। ਤਾਂ ਅਸੀਂ ਲਗਾਤਾਰ ਇੱਥੇ ਇਸ ਸੰਘਰਸ਼ ਦੇ ਵਿੱਚ ਲੱਗੇ ਹੋਏ ਸੀਗੇ, ਪਰ ਸਰਕਾਰ ਨੇ ਜਿਹੜਾ ਮੈਂ ਕਹਿਣਾ ਵੀ ਇਹ ਪ੍ਰਾਇਮਰੀ ਵਾਲੇ ਬੱਚਿਆਂ ਦੇ ਨਾਲ ਵੀ ਕਿਤੇ ਨਾ ਕਿਤੇ ਧੋਖਾ ਨਹੀਂ ਬਈ। ਅਸੀਂ ਆਉਣ ਵਾਲੇ ਅਗਲੇ ਸਾਲ ਦੇ ਵਿੱਚ ਗਰਾਊਂਡਾਂ ਦੇ ਵਿੱਚ ਆ ਕੇ ਉਹ ਮਿਹਨਤ ਕਰਾਉਣੀ ਸੀ। ਕਿਤੇ ਨਾ ਕਿਤੇ ਨਸ਼ਿਆਂ ਵਿਰੁੱਧ ਗੱਲ ਕੀਤੀ ਜਾਂਦੀ ਹੈ, ਹੈ ਨਾ, ਯੁੱਧ ਨਸ਼ਿਆਂ ਵਿਰੁੱਧ, ਤਾਂ ਇੱਕ ਬੱਚੇ ਨੂੰ ਜਦੋਂ ਚਿਣਗ ਲੱਗਦੀ ਹੈ ਨਾ ਬਈ ਕਿਸੇ ਵੀ ਚੀਜ਼ ਦੀ, ਤਾਂ ਉਹ ਬੱਚਾ ਬਹੁਤ ਕੁਛ ਕਰ ਲੈਂਦਾ ਹੈਗਾ। ਜੇ ਇੱਕ ਬੱਚੇ ਨੂੰ ਅੱਜ ਗਰਾਊਂਡ ਦਾ ਪੁਸ਼ ਪੈ ਗਿਆ ਤਾਂ ਉਹ ਗਰਾਊਂਡ ਤੱਕ ਹੀ ਸੀਮਿਤ ਰਹੂਗਾ। ਜੇ ਇੱਕ ਬੱਚੇ ਨੂੰ ਇੱਕ ਕਾਰਟੂਨ ਦੇਖਣ ਦਾ ਸ਼ੌਂਕ ਪੈ ਗਿਆ ਤਾਂ ਉਹ ਇੱਕ ਕਾਰਟੂਨ ਤੱਕ ਹੀ ਦੇਖਣ ਤੱਕ ਸੀਮਿਤ ਰਹਿ ਜਾਊਗਾ। ਜਦੋਂ ਵੀ ਅਸੀਂ ਕਿਤੇ ਉੱਥੇ ਜਾ ਕੇ ਗੱਲ ਕਰਦੇ ਹਾਂ ਤਾਂ ਡਿਪਾਰਟਮੈਂਟ ਦੇ ਅਧਿਕਾਰੀਆਂ ਕੋਲੇ ਬਈ ਇਹਦਾ ਕੋਈ ਬਣਦਾ ਜਵਾਬ ਨਹੀਂ। ਬਿਨਾਂ ਕਿਸੇ ਡਿਫੈਂਡ ਕੀਤੇ, ਬਿਨਾਂ ਕਿਸੇ ਕੋਰਟ ਦੇ ਵਿੱਚ ਜਵਾਬ ਦਿੱਤੇ, ਅਸੀਂ 500-600 ਪੇਜ ਦੀ PDF ਜਿਹੜੀ ਬਕਾਇਦਾ ਫਾਈਲ ਬਣਾ ਕੇ ਦਿੱਤੀ ਹੋਈ ਹੈ ਕਿ ਇਹਦਾ ਜਵਾਬ ਆਹ ਹੈ, ਇਹਦਾ ਜਵਾਬ ਆਹ ਹੈ, ਇਹਦਾ ਜਵਾਬ ਆਹ ਹੈ। ਪਰ ਡਿਪਾਰਟਮੈਂਟ ਜਿਹੜਾ ਇਸ ਮੁੱਦੇ 'ਤੇ ਕੋਈ ਵੀ ਉੱਥੇ ਤਰਕ ਨਹੀਂ ਦੇ ਸਕਿਆ। ਬਿਨਾਂ ਕਿਸੇ ਤਰਕ ਦਿੱਤੇ ਇਸ ਭਰਤੀ ਨੂੰ ਕੈਂਸਲ ਕੀਤਾ ਗਿਆ ਜੀ। ਸਭ ਤੋਂ ਵੱਡੀ ਗੱਲ ਇਹ ਹੈ, ਡਿਪਾਰਟਮੈਂਟ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜਿਆ।
ਤੇ ਸਰਕਾਰ ਤਾਂ ਕਹਿੰਦੀ ਸੀ, ਭਗਵੰਤ ਮਾਨ ਜਾਂ ਇਹਨਾਂ ਦੇ ਸਿੱਖਿਆ ਮੰਤਰੀ, ਵੀ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ, ਅਸੀਂ ਜਿਹੜੇ ਆ ਟੀਚਰ ਨੇ। ਤੁਹਾਡੀ ਕਿਸੇ ਮੀਟਿੰਗ ਹੋਈ ਨਹੀਂ?
ਸਾਡੀਆਂ ਮੀਟਿੰਗਾਂ ਹੁੰਦੀਆਂ ਨੇ ਜੀ, ਅਧਿਕਾਰੀ ਇਹੀ ਬੋਲ ਦਿੰਦੇ ਆ, ਤੁਸੀਂ ਤੁਹਾਡੇ ਰੂਲ ਗਲਤ ਬਣੇ, ਤੁਸੀਂ ਦਫ਼ਤਰ ਚੋਂ ਬਾਹਰ ਜਾਓ। ਸਿੱਧਾ ਜੀ। ਮੰਨ ਲਓ ਅਸੀਂ ਐਮਪੀਐਡ ਤੱਕ ਹਾਂ, ਪ੍ਰੋਫੈਸਰ ਰੈਂਕ ਦੇ ਬੰਦੇ ਹਾਂ ਅਸੀਂ ਵੀ। ਜਦੋਂ ਵੀ ਗੱਲ ਹੁੰਦੀ ਹੈ, ਜਦੋਂ ਅਸੀਂ ਜਾ ਕੇ ਗੱਲ ਕਰਦੇ ਹਾਂ ਕਿ ਜੀ ਇਹਦਾ ਜਵਾਬ ਦਿਓ ਜੀ, ਆਹ ਕਿਉਂ ਵਾਪਸ ਲੈ ਲਿਆ, ਤੁਹਾਡੇ ਕੋਲੇ ਇਹ ਚੀਜ਼ਾਂ ਦੇ ਸਾਰੇ ਪ੍ਰੂਫ ਦਿੱਤੇ ਹੋਏ ਆ, ਤਾਂ ਕਹਿ ਦਿੰਦੇ ਆ ਜੀ ਤੁਹਾਡੇ ਰੂਲ ਗਲਤ ਬਣੇ ਆ, ਤੁਸੀਂ ਇੱਕ ਵਾਰੀ ਦਫ਼ਤਰ ਚੋਂ ਜਾਓ। ਇਸ ਤਰੀਕੇ ਦੀ ਜਿਹੜੀ ਡਿਕਟੇਟਰਸ਼ਿਪ ਸਾਹਮਣੇ ਆਉਂਦੀ ਹੈ ਜੀ। ਤਾਂ ਮੁੱਖ ਮੰਤਰੀ ਸਾਹਿਬ ਤਾਂ ਇਹ ਗੱਲ ਕਰਦੇ ਹੁੰਦੇ ਸੀ 2022 ਦੇ ਵਿੱਚ ਵੀ ਬਈ ਕਿ ਜਿਹੜੀ ਵੀ ਭਰਤੀ ਆਊਗੀ, ਅਸੀਂ ਕੋਈ ਵੀ ਕਿਸੇ ਨੂੰ ਟੈਂਕੀ 'ਤੇ ਨਹੀਂ ਚੜ੍ਹਨ ਦਿੰਦੇ, ਕਿਸੇ ਨੂੰ ਕੋਈ ਵੀ ਧਰਨਾ ਨਹੀਂ ਲਾਉਣ ਦਿੰਦੇ, ਠੀਕ ਹੈ ਨਾ। ਤਾਂ ਪਰ ਜਦੋਂ ਹੁਣ ਆਪਦੀ ਵਾਰੀ ਆਈ ਇਹਨਾਂ ਦੀ, ਹੁਣ ਬਈ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਆ। ਪੂਰੇ 4 ਸਾਲ ਜੇ ਹੋਣ ਵਾਲੇ ਆ ਤਾਂ ਪਰ ਬਈ ਕਿਸੇ ਵੀ ਸਿੱਖਿਆ ਕਹਿ ਲਈਏ ਯੂਨੀਅਨ ਦੇ ਨਾਲ ਮੁੱਖ ਮੰਤਰੀ ਦੇ ਵੱਲੋਂ ਮੀਟਿੰਗ ਨਹੀਂ ਕੀਤੀ ਗਈ।
ਕਿਸੇ ਨਾਲ ਕੋਈ ਮੀਟਿੰਗ ਨਹੀਂ ਹੋਈ?
ਨਹੀਂ ਬਈ, ਕੋਈ ਵੀ ਬੰਦਾ ਆਪਾਂ ਨੂੰ ਹੱਥ ਖੜਾ ਕਰਕੇ ਕਹਿ ਦੇ, ਕੋਈ ਵੀ ਕੱਲ੍ਹ ਨੂੰ ਪਾ ਦੇ ਸਾਡੇ ਨਾਲ ਕਨੈਕਟ ਕਰ ਲੇ ਵੀ ਮੈਂ ਸਿੱਖਿਆ ਮੰਤਰੀ ਨਾਲ ਜਥੇਬੰਦੀ ਦੇ ਤੌਰ ਤੇ ਮਿਲ ਕੇ ਆਇਆ, ਕਿਸੇ ਆਪਣੇ ਮੁੱਖ ਮੰਤਰੀ ਨਾਲ ਕੋਈ ਵੀ ਕਿਸੇ ਨੂੰ ਬਈ ਮੀਟਿੰਗ ਨਹੀਂ ਦਿੱਤੀ। ਤੇ 1.5 ਸਾਲ ਪੂਰਾ ਹੋ ਚੱਲਿਆ ਗਾ ਮੰਨ ਲਓ ਵੀ ਸਾਡੀ ਇਸ ਅਮੈਂਡਮੈਂਟ ਹੋਈ ਨੂੰ, ਤੇ ਅਸੀਂ ਬਈ ਹੁਣ ਪੋਰਟਲ ਖੁਲ੍ਹਾਇਆ ਸੀਗਾ ਜਾ ਕੇ।
ਪਰ ਸਾਡੇ ਹੱਥ ਕੁਛ ਨਹੀਂ ਬਈ। ਇੰਨਾ ਕੁ ਮੈਂਟਲੀ ਤੌਰ 'ਤੇ ਬੱਚੇ ਵੀ ਪਰੇਸ਼ਾਨ ਨੇ, ਅਸੀਂ ਖੁਦ ਵੀ ਪਰੇਸ਼ਾਨ ਆ, ਕਿਉਂਕਿ ਕਿਤੇ ਨਾ ਕਿਤੇ ਸਾਨੂੰ ਇਹ ਬਹੁਤ ਵੱਡੀ ਆਸ ਸੀ ਬਈ। ਸੱਚ ਜਾਣਿਓ, ਹੋਰ ਕੋਈ ਪੇਪਰ ਹੀ ਨਹੀਂ ਭਰਿਆ ਕਦੇ, ਅਸੀਂ ਇਸ ਦੇ ਵਿੱਚ ਹੀ ਅੱਗੇ ਹੋਏ ਹਾਂ। ਮੈਂ 6 ਲੱਖ ਰੁਪਈਆ ਲਾਇਆ ਇਸ ਦੀ ਪੜ੍ਹਾਈ 'ਤੇ ਸਾਰਾ। ਕੋਈ ਸਰਕਾਰ ਦਾ ਨੁਮਾਇੰਦਾ ਜੇ ਆ ਕੇ ਗੱਲ ਕਰ ਲੇ ਤਾਂ ਮੈਂ ਦੱਸ ਦੂੰਗਾ, ਮੈਂ ਕਦੇ ਪੇਪਰ ਹੀ ਨਹੀਂ ਭਰਿਆ ਬਾਈ ਜ਼ਿੰਦਗੀ 'ਚ ਹੋਰ। ਜਿੱਦੇ ਲੱਗੇ ਮੈਂ ਕਿਹਾ ਫਿਜ਼ੀਕਲ ਟੀਚਰ ਲੱਗਾਂਗੇ। ਫਿਜ਼ੀਕਲ ਟੀਚਰ ਦੀ ਸਟੱਡੀ ਤੱਕ ਜਿਹੜੀ ਵੀ ਕੋਈ ਸਟੱਡੀ ਬਣਦੀ ਸੀ ਸਾਰੀ ਕੀਤੀ ਹੈ ਬਈ A to Z। ਕਿਤੇ ਵੀ ਇੱਕ ਪੈਸੇ ਦਾ ਵੀ ਨਹੀਂ, ਜਿੰਨੀ ਪਰਸੈਂਟੇਜ ਮੰਗੀ ਹੈ ਉਹ ਤੋਂ ਦੁੱਗਣੀ ਤਿੱਗਣੀ ਜਾ ਕੇ ਵੱਧ ਹੈਗੀ। ਜਿਹੜੀ ਚੀਜ਼ ਮੰਗੀ ਇਹਨਾਂ ਕੋਲੇ ਆਪਣੇ ਕੋਲੇ ਕੰਪਲੀਟ ਹੈ, ਸਾਡੇ ਸਾਰੇ ਸਾਥੀਆਂ ਕੋਲੇ ਕੰਪਲੀਟ ਹੈ। ਪਰ ਸਰਕਾਰ ਇਸ ਗੱਲੋਂ ਭੱਜਦੀ ਨਜ਼ਰ ਆਉਂਦੀ ਹੈ ਬਈ ਜਾਂ ਤਾਂ ਇਹਨਾਂ ਕੋਲੇ ਕੋਈ ਪੈਸਾ ਹੈ ਨਹੀਂਗਾ, ਕਿਤੇ ਨਾ ਕਿਤੇ ਇਹ ਲੱਗਦਾ। ਤੇ ਜੇਕਰ ਪੈਸਾ ਹੁੰਦਾ ਇਹਨਾਂ ਦੇ ਕੋਲੇ, ਇਹ ਕਹਿੰਦੇ ਸੀਗੇ ਨਾ ਵੀ ਪਹਿਲਾਂ ਵਾਲੇ ਕਹਿੰਦੇ ਖਜ਼ਾਨਾ ਖਾਲੀ ਹੈ, ਖਜ਼ਾਨਾ ਭਰਿਆ ਬਈ, ਫਿਰ ਇਹਨੂੰ ਵਾਪਸ ਲੈਣ ਦਾ ਹੁਣ ਜਵਾਬ ਤਾਂ ਡਿਪਾਰਟਮੈਂਟ ਹੀ ਦੇਊਗਾ ਨਾ। IAS ਅਫਸਰ ਰੂਲ ਬਣਾਉਂਦਾ ਬਈ, ਕੋਈ ਕੱਚਾ ਬੰਦਾ ਤਾਂ ਰੂਲ ਨਹੀਂ ਬਣਾਉਂਦਾ, ਤੇ ਇੱਕ ਬੰਦਾ ਰੂਲ ਨਹੀਂ ਬਣਾਉਂਦਾ। ਬਹੁਤ ਸਾਰੇ ਪੈਨਲ ਦੇ ਵਿੱਚ ਇਹੋ ਜਿਹੇ ਅਫਸਰ ਬਹਿੰਦੇ ਆ ਜਿਨ੍ਹਾਂ ਨੂੰ ਦੁਨੀਆਂਦਾਰੀ ਦੀ ਹੋਰ ਬਹੁਤ ਸਾਰੀ ਸਮਝ ਹੁੰਦੀ ਆ, ਇਹ ਇਸ ਖੇਤਰ ਦੇ ਵਿੱਚੋਂ ਲੰਘ ਲੰਘ ਅੱਗੇ ਗਏ ਹੁੰਦੇ ਆ ਉਹ। ਤਾਂ ਉਹਨਾਂ ਦੀ ਗੱਲ ਕਰ ਲਾਂ ਤਾਂ ਉਹਨਾਂ ਨੇ ਹਜੇ ਤੱਕ ਫਿਰ ਵੀ ਇਹਦਾ ਕੋਈ ਬਣਦਾ ਜਵਾਬ ਸਾਨੂੰ ਨਹੀਂ ਦਿੱਤਾ। ਅਸੀਂ ਕਿਤੇ ਵੀ ਗੱਲ ਕਰਦੇ ਹਾਂ ਕਿ ਤੁਹਾਡੇ IAS ਅਫਸਰਾਂ ਨੇ ਰੂਲ ਬਣਾਏ ਆ, ਤਾਂ ਉੱਥੇ ਫਿਰ ਇਹਨਾਂ ਨੂੰ ਕੋਈ ਜਵਾਬ ਵੀ ਨਹੀਂ ਆਉਂਦਾ ਬਈ। ਜਿਹੜੇ ਵੀ ਅਧਿਕਾਰੀ ਕੋਲੇ ਗਏ ਆ, ਜਿਹੜੇ ਵੀ ਅਫਸਰ ਕੋਲੇ ਗਏ ਆ, ਪਰ ਕਿਤੇ ਵੀ ਕੋਈ ਇਹਨਾਂ ਦੇ ਵੱਲੋਂ ਬਣਦਾ ਜਵਾਬ ਹੀ ਨਹੀਂ ਦਿੱਤਾ ਗਿਆ। ਇਹ ਭਰਤੀ ਨੂੰ ਜਿਹੜਾ ਅਸੀਂ ਗੱਲ ਕਰ ਲਈਏ ਬਾਈ, ਇਹਦੇ ਵਿੱਚ 3 ਮੈਂਬਰੀ ਕਮੇਟੀ ਬਣਾਈ ਹੈ ਬਾਈ। ਆਹ 3 ਮੈਂਬਰੀ, ਵਿਸ਼ੇਸ਼ ਸਕੱਤਰ, ਡਾਇਰੈਕਟਰ ਸਕੂਲ ਸਿੱਖਿਆ ਤੇ ਡਾਇਰੈਕਟਰ ਸਕੂਲ ਐਲੀਮੈਂਟਰੀ ਸਿੱਖਿਆ, ਇਹ 3 ਨੇ ਬਈ। ਇਹਨਾਂ ਦੇ ਹੱਥੋਂ ਹੀ ਪਹਿਲਾਂ ਰੂਲ ਗਏ ਨੇ, ਇਹ ਦੁਬਾਰੇ ਰਿਵਿਊ ਕਰਕੇ ਕਰਨਗੇ। ਜਿਹੜੀ ਚੀਜ਼ ਆਪਣੇ ਹੱਥੋਂ ਇੱਕ ਵਾਰੀ ਲੰਘ ਗਈ, ਉਹਦੇ 'ਤੇ ਦੁਬਾਰੇ ਰਿਵਿਊ ਕਰਨ ਦਾ ਕੀ ਮਤਲਬ ਬਣਦਾ? ਰਿਵਿਊ ਦਾ ਮਤਲਬ ਇਹ ਨਹੀਂ, ਬਹੁਤ ਸਾਰੇ ਲੋਕ ਸੋਚਣਗੇ ਕਿ ਰਿਵਿਊ ਕਰਕੇ ਹੋ ਸਕਦਾ ਦੁਬਾਰੇ ਫੈਸਲਾ ਦੇ ਦੇਣ। ਰਿਵਿਊ ਦਾ ਮਤਲਬ ਇਹ ਆ ਆਪਦੇ ਜ਼ਿੰਮੇਵਾਰੀਆਂ ਤੋਂ ਭੱਜਣਾ, ਕਿਉਂਕਿ ਇਹਨਾਂ ਨੇ 8 ਮਹੀਨੇ 9 ਮਹੀਨੇ ਮੀਟਿੰਗ ਨਹੀਂ ਕਰਨੀ। ਇਸ ਪੈਨਲ ਨੇ ਇੱਕ ਮੀਟਿੰਗ ਕਰ ਲਈ, ਫਿਰ 6 ਮਹੀਨੇ ਨਹੀਂ ਕਰਨੀ। ਮੀਟਿੰਗਾਂ ਦਾ ਤਾਂ ਬਈ ਸਰਕਾਰੀਆਂ ਦਾ ਪਤਾ ਹੀ ਹੈ ਨਾ ਵੀ ਜੇ ਇੱਕ ਹੋ ਗਈ ਮੁੜ ਕੇ 2-2 ਮਹੀਨੇ ਮੀਟਿੰਗ ਨਹੀਂ ਹੁੰਦੀ, ਤਾਂ ਕਿ ਇਹਨੂੰ ਲੰਬੇ ਵਾਸਤੇ ਪਾਇਆ ਜਾ ਸਕੇ। ਸਾਡੇ ਵਿੱਚ ਬੰਦਿਆਂ ਦੀ ਇਹ ਏਜ ਵੀ ਆ ਰਹੀ ਹੈ ਕਿ 3-3 ਮਹੀਨੇ ਰਹਿੰਦੇ ਆ ਬਈ। ਆ ਭਿੱਖੀ ਦਾ ਮੁੰਡਾ, ਉਹਦੇ 3 ਮਹੀਨੇ ਰਹਿੰਦੇ ਆ ਬਈ ਸਹੀ। ਜੇ ਉਹ ਅਪਲਾਈ ਕਰ ਗਿਆ ਕਰ ਗਿਆ ਤੇ ਨਹੀਂ ਉਹ ਰਹਿ ਜਾਣਾ ਬਈ ਉਹਨੇ। ਤਾਂ ਇਸ ਤਰੀਕੇ ਨਾਲ ਅਸੀਂ ਹਮੇਸ਼ਾ ਹੀ ਇਹ ਗੱਲ ਕਰਦੇ ਹੁੰਦੇ ਆ ਕਿ ਨੌਜਵਾਨੀ ਹੈ ਜਿਹੜੀ, ਜੇ ਨਸ਼ਿਆਂ ਚੋਂ ਕੱਢਣੀ ਹੈ ਤਾਂ ਗਰਾਊਂਡਾਂ ਨਾਲ ਜਵਾਕਾਂ ਨੂੰ ਜੋੜਨਾ ਪਊਗਾ ਬਈ। ਹਾਂਜੀ।
ਧੰਨਵਾਦ। ਜਿਵੇਂ ਸਰਕਾਰ ਕਹਿੰਦੀ ਹੈ ਕਿ ਨਸ਼ਿਆਂ ਅਸੀਂ ਵਿਰੁੱਧ ਯੁੱਧ ਚਲਾਇਆ ਹੋਇਆ, ਪਰ ਜਿਵੇਂ ਇਹ ਬਾਈ ਦੱਸ ਰਹੇ ਨੇ, ਆਪਦੇ ਤੱਥ ਦੇ ਰਹੇ ਨੇ, ਤੇ ਸਰਕਾਰ ਨੂੰ ਇਹਨਾਂ ਨਾਲ ਮੀਟਿੰਗ ਕਰਨੀ ਚਾਹੀਦੀ ਹੈ ਤਾਂ ਕਿ ਜਿਹੜੇ ਸਾਡੇ ਪ੍ਰਾਇਮਰੀ ਸਕੂਲਾਂ ਦੇ ਬੱਚੇ ਹੈ ਉਹ ਖੇਡਾਂ ਵੱਲ ਉਤਸ਼ਾਹਤ ਹੋ ਸਕਣ। ਜੁੜੇ ਰਹੋ ਲੋਕ ਰਾਏ ਟੀਵੀ ਨਾਲ। ਧੰਨਵਾਦ।